ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਉਸ ਸ਼ਬਦ ਦੇ ਜਾਪ ਦੇ ਬਾਰੇ, ਜਿਸ ਨੂੰ ਦਿਨ ਦੇ ਵਿੱਚ 2 ਵਾਰ ਜਪਣ ਦੇ ਨਾਲ ਸਾਡੇ ਸਰੀਰ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਇਹ ਗੱਲ ਕਰਨ ਤੋਂ ਪਹਿਲਾਂ, ਸ਼ਬਦ ਦਾ ਜਾਪ ਦੱਸਣ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਾਂਗੇ। ਇਸ ਲਈ ਸਾਖੀ ਨੂੰ ਧਿਆਨ ਦੇ ਨਾਲ ਸੁਣਨਾ ਤੇ ਸਮਝਣਾ। ਉਸ ਤੋਂ ਬਾਅਦ ਹੀ ਉਸ ਸ਼ਬਦ ਬਾਰੇ ਦੱਸਾਂਗੇ ਕਿ ਕਿਸ ਤਰ੍ਹਾਂ ਦਿਨ ਵਿੱਚ 2 ਵਾਰ ਜਾਪ ਕਰਨ ਦੇ ਨਾਲ ਤੁਹਾਡੇ ਸਾਰੇ ਦੁੱਖ ਕਸ਼ਟ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਮਹਿੰਗਾ ਮੱਲ ਨਾਂ ਦੇ ਇੱਕ ਵਪਾਰੀ ਹੋਏ, ਜੋ ਕਿ ਬਹੁਤ ਹੀ ਵਧੀਆ ਵਪਾਰੀ ਸਨ। ਪਰ ਸਮਾਂ ਬੀਤਿਆ ਤੇ ਮਹਿੰਗਾ ਮੱਲ ਜੀ ਮਾਇਆ ਵਿੱਚ ਗ੍ਰਸਤ ਹੋ ਗਏ, ਪਰਮਾਤਮਾ ਨੂੰ ਭੁੱਲ ਗਏ। ਤੇ ਜਦੋਂ ਉਹ ਮਾਇਆ ਵਿੱਚ ਗ੍ਰਸਤ ਸਨ ਤਾਂ ਉਹਨਾਂ ਦੇ ਸਰੀਰ ਨੂੰ ਬੜੇ ਹੀ ਦੁੱਖ ਰੋਗ ਆ ਗਏ। ਉਹਨਾਂ ਦੀਆਂ ਲੱਤਾਂ, ਬਾਹਾਂ, ਗੋਡੇ, ਮੋਢੇ, ਸਾਰਾ ਸਰੀਰ ਹੀ ਦੁਖਣ ਲੱਗਾ ਤੇ ਦਰਦ ਇੰਨਾ ਭਿਆਨਕ ਹੁੰਦਾ ਸੀ ਕਿ ਇਹਨਾਂ ਦਾ ਸਰੀਰ ਘਟਣ ਲੱਗ ਗਿਆ। ਉਹ ਬਿਲਕੁਲ ਕਮਜ਼ੋਰ ਹੋ ਗਏ, ਬਿਲਕੁਲ ਮਰਨ ਵਾਲੇ। ਉਸ ਨੂੰ ਖੁਦ ਵੀ ਲੱਗਦਾ ਸੀ ਕਿ ਉਹ ਮਰਨ ਵਾਲਾ ਹੈ, ਜ਼ਿੰਦਗੀ ਉਸ ਦੀ ਬਹੁਤ ਥੋੜ੍ਹੀ ਰਹਿ ਗਈ। ਇਸ ਕਰਕੇ ਉਸਨੇ ਆਪਣੇ ਦੋਸਤ ਨੂੰ ਕਿਹਾ ਕਿ ਉਹ ਉਸ ਨਾਲ ਕਾਰੋਬਾਰ ਵਿੱਚ, ਕੰਮ ਵਿੱਚ ਜੋ ਵੀ ਲੈਣ ਦੇਣ ਹੈ ਉਸ ਦਾ ਹਿਸਾਬ ਕਰ ਲਵੇ, ਕਿਉਂਕਿ ਇਹ ਆਖਣ ਲੱਗਾ ਕਿ ਮੇਰਾ ਕੁਝ ਪਤਾ ਨਹੀਂ ਕਿ ਮੈਂ ਕਦੋਂ ਖਤਮ ਹੋ ਜਾਣਾ ਹੈ, ਇਸ ਲਈ ਹਿਸਾਬ ਕੀਤਾ ਹੀ ਚੰਗਾ ਹੈ, ਤੂੰ ਆਪ ਹਿਸਾਬ ਕਰਕੇ। ਉਸ ਦਾ ਦੋਸਤ ਉਸ ਨੂੰ ਹੌਸਲਾ ਦੇਣ ਲੱਗਾ, ਕਹਿਣ ਲੱਗਾ, ਤੈਨੂੰ ਕੁਝ ਨਹੀਂ ਹੁੰਦਾ, ਤੂੰ ਗੋਇੰਦਵਾਲ ਵਿੱਚ ਧੰਨ ਧੰਨ ਗੁਰੂ ਅਮਰਦਾਸ ਜੀ ਦੇ ਕੋਲ, ਸਿੱਖਾਂ ਦੇ ਤੀਜੇ ਪਾਤਸ਼ਾਹ ਜੋ ਹਨ, ਉਹ ਗੱਦੀ 'ਤੇ ਬਿਰਾਜਮਾਨ ਹਨ, ਉਹਨਾਂ ਦੇ ਕੋਲ ਜਾ ਤੇ ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਪਰ ਤੂੰ ਮੇਰੇ ਕਹਿਣ 'ਤੇ ਨਹੀਂ ਜਾਣਾ, ਤੂੰ ਆਪਣੀ ਮਰਜ਼ੀ ਨਾਲ, ਸ਼ਰਧਾ ਨਾਲ, ਆਪਣੇ ਮਨੋਂ ਜਾਣਾ ਹੈ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਮਹਿੰਗਾ ਮੱਲ ਕੁਝ ਦਿਨ ਤਾਂ ਵਿਚਾਰ ਕਰਦਾ ਰਿਹਾ, ਪਰ ਜਦੋਂ ਮਨ ਵਿੱਚ ਸ਼ਰਧਾ ਪੈਦਾ ਹੋ ਗਈ ਤਾਂ ਉਹ ਗੋਇੰਦਵਾਲ ਗੁਰੂ ਅਮਰਦਾਸ ਜੀ ਦੇ ਕੋਲ ਪਹੁੰਚ ਗਿਆ। ਉਹ ਆਪਣੇ ਪੂਰੇ ਪਰਿਵਾਰ ਸਹਿਤ ਉੱਥੇ ਗੁਰੂ ਜੀ ਦੇ ਪਾਸ ਪਹੁੰਚਿਆ। ਗੁਰੂ ਅਮਰਦਾਸ ਜੀ ਕੀਰਤਨ ਸਰਵਣ ਕਰ ਰਹੇ ਸਨ, ਸੰਗਤਾਂ ਦਰਸ਼ਨ ਕਰ ਰਹੀਆਂ ਸਨ ਤੇ ਦੂਜੇ ਪਾਸੇ ਬਾਉਲੀ ਸਾਹਿਬ ਜੀ ਦੀ ਸੇਵਾ ਹੋ ਰਹੀ ਸੀ। ਸੰਗਤਾਂ ਦਾ ਇਕੱਠ ਵੇਖ ਕੇ ਮਹਿੰਗਾ ਮੱਲ ਜੀ ਹੈਰਾਨ ਸਨ ਤੇ ਸੋਚਣ ਲੱਗੇ ਕਿ ਇੱਥੇ ਜ਼ਰੂਰ ਹੀ ਕੁਝ ਹੈ ਜਿਸ ਕਰਕੇ ਸੰਗਤਾਂ ਵਿੱਚ ਇੰਨਾ ਵਿਸ਼ਵਾਸ ਹੈ। ਉਸਨੇ ਸੰਗਤ ਕੀਤੀ। ਪਹਿਲੇ ਦਿਨ ਉਸ ਨੂੰ ਗੁਰੂ ਜੀ ਦੇ ਦਰਸ਼ਨ ਕਰਨ ਦਾ ਸਮਾਂ ਨਾ ਮਿਲਿਆ ਤਾਂ ਮਹਿੰਗਾ ਮੱਲ ਜੀ ਆਪਣੇ ਪਰਿਵਾਰ ਸਹਿਤ ਉੱਥੇ ਹੀ ਰਹੇ ਤੇ ਦੂਜੇ ਦਿਨ ਵੀ ਸੰਗਤ ਜ਼ਿਆਦਾ ਹੋਣ ਕਰਕੇ ਉਹਨਾਂ ਨੂੰ ਲੱਗਾ ਕਿ ਅੱਜ ਵੀ ਦਰਸ਼ਨ ਨਹੀਂ ਹੋਣੇ, ਇਸ ਲਈ ਸੇਵਾ ਹੀ ਕਰਦੇ ਰਹੇ। ਤੀਜੇ ਦਿਨ ਜਦੋਂ ਉਹਨਾਂ ਨੂੰ ਗੁਰੂ ਜੀ ਦੇ ਦਰਸ਼ਨ ਕਰਨ ਦਾ ਸਮਾਂ ਮਿਲਿਆ, ਗੁਰੂ ਜੀ ਨੇ ਪੁੱਛਿਆ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ? ਤਾਂ ਮਹਿੰਗਾ ਮੱਲ ਜੀ ਇਹੀ ਕਹਿ ਰਹੇ ਸਨ ਕਿ ਤੁਹਾਡੇ ਦਰਸ਼ਨਾਂ ਲਈ ਆਏ ਹਾਂ। ਉਸ ਦੀ ਪਤਨੀ ਨੇ ਮਗਰੋਂ ਉਸ ਨੂੰ ਵਾਰ-ਵਾਰ ਕਿਹਾ ਕਿ ਤੁਸੀਂ ਤਾਂ ਗੁਰੂ ਜੀ ਨੂੰ ਆਪਣੇ ਸਰੀਰ ਦੇ ਦੁੱਖ ਤਕਲੀਫਾਂ ਦੱਸਣੀਆਂ ਹਨ, ਤੁਸੀਂ ਕਿੰਨੇ ਪੀੜਾਂ ਵਿੱਚ ਹੋ, ਤੁਹਾਡਾ ਸਰੀਰ ਸਾਰਾ ਦੁਖਦਾ ਹੈ, ਤੁਸੀਂ ਇਹ ਗੱਲ ਗੁਰੂ ਜੀ ਨੂੰ ਕਿਉਂ ਨਹੀਂ ਦੱਸਦੇ? ਪਰ ਮਹਿੰਗਾ ਮੱਲ ਜੀ ਨੇ ਉਸ ਨੂੰ ਚੁੱਪ ਕਰਵਾ ਦਿੱਤਾ। ਫਿਰ ਇਹੀ ਕਿਹਾ ਕਿ ਗੁਰੂ ਜੀ, ਮੈਂ ਤੁਹਾਡੇ ਦਰਸ਼ਨ ਕਰਨ ਲਈ ਆਇਆ ਹਾਂ ਤੇ ਮੈਨੂੰ ਸਿੱਖੀ ਬਖਸ਼ ਦਿਓ ਤੇ ਮੇਰੇ ਤੇ ਕਿਰਪਾ ਕਰੋ, ਆਪਣੇ ਦਰੋਂ ਘਰੋਂ ਸਿੱਖੀ ਜੀਵਨ ਦਿਓ। ਤਾਂ ਗੁਰੂ ਜੀ ਕਹਿੰਦੇ ਕਿ ਸਿੰਘਾ, ਸਿੱਖੀ ਬੜੀ ਔਖੀ ਮਿਲਦੀ ਹੈ। ਗੁਰੂ ਜੀ ਕਹਿੰਦੇ ਕਿ ਸਿੱਖਾ, ਅਸੀਂ ਤੈਨੂੰ ਚਰਨ ਪੌਲ ਦਿੰਦੇ ਹਾਂ, ਪਰ ਸਿੱਖੀ ਕਮਾਉਣੀ ਬਹੁਤ ਔਖੀ ਹੈ। ਗੁਰੂ ਜੀ ਦੇ ਦਰਸ਼ਨਾਂ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਫਿਰ ਉਸ ਦੀ ਪਤਨੀ ਉਸ ਨੂੰ ਕਹਿਣ ਲੱਗੀ ਕਿ ਤੁਸੀਂ ਆਪਣਾ ਦੁੱਖ ਗੁਰੂ ਜੀ ਨੂੰ ਕਿਉਂ ਨਹੀਂ ਦੱਸਦੇ? ਤਾਂ ਕਹਿਣ ਲੱਗਾ ਕਿ ਜਿੱਦਾਂ ਦਾ ਮੈਂ ਇੱਥੇ ਆਇਆ ਹਾਂ, ਉੱਦਾਂ ਦੇ ਹੀ ਮੇਰੇ ਸਾਰੇ ਸਰੀਰ ਦੇ ਵਿੱਚੋਂ ਦਰਦ ਨਹੀਂ, ਆਰਾਮ ਮਹਿਸੂਸ ਕਰਦਾ ਹਾਂ। ਫਿਰ ਬਾਕੀ ਪਰਿਵਾਰ ਤਾਂ ਘਰ ਨੂੰ ਵਾਪਸ ਆ ਜਾਂਦਾ ਹੈ, ਪਰ ਮਹਿੰਗਾ ਮੱਲ ਜੀ ਉੱਥੇ ਹੀ ਰਹਿੰਦੇ ਹਨ। ਉਸ ਤੋਂ ਬਾਅਦ 2.5 ਸਾਲ ਮਹਿੰਗਾ ਮੱਲ ਜਿੱਥੇ ਉੱਥੇ ਗੁਰੂ ਘਰ ਲੰਗਰਾਂ 'ਚ ਸੇਵਾ ਕਰਦੇ ਰਹੇ। ਜਦੋਂ ਗੁਰੂ ਦੀ ਮਰਿਆਦਾ ਅਨੁਸਾਰ ਬਚੇ ਹੋਏ ਲੰਗਰ ਦੀ ਬੇਅਦਬੀ ਨਾ ਹੋਵੇ ਤਾਂ ਇਸ ਕਰਕੇ ਬਚੇ ਹੋਏ ਲੰਗਰ ਨੂੰ ਕਿਸੇ ਨਦੀ ਜਾਂ ਦਰਿਆ ਵਿੱਚ ਵਹਾ ਆਉਂਦੇ ਸਨ। ਇਸੇ ਹੀ ਤਰ੍ਹਾਂ ਬਚਿਆ ਹੋਇਆ ਭੋਜਨ ਲੈ ਕੇ ਜਦੋਂ ਮਹਿੰਗਾ ਮੱਲ ਜੀ ਗਏ ਤਾਂ ਉਹਨਾਂ ਨੂੰ ਤਿੰਨ ਚੋਰ ਮਿਲੇ। ਸੰਗਤਾਂ ਤੋਂ ਮਾਇਆ ਚੁਰਾਉਣ ਲਈ ਹੀ ਗੁਰੂ ਘਰ ਆ ਰਹੇ ਸਨ। ਮਿਲੇ ਤੇ ਦੱਸਿਆ ਕਿ ਅਸੀਂ ਗੁਰੂ ਜੀ ਦੇ ਦਰਸ਼ਨਾਂ ਲਈ ਜਾ ਰਹੇ ਹਾਂ। ਤਾਂ ਮਹਿੰਗਾ ਮੱਲ ਜੀ ਉਹਨਾਂ ਨੂੰ ਕਹਿੰਦੇ ਕਿ ਸਿੱਖੋ, ਤੁਹਾਨੂੰ ਭੁੱਖ ਲੱਗੀ ਹੋਵੇਗੀ, ਇਸ ਲਈ ਲੰਗਰ ਪ੍ਰਸ਼ਾਦਾ ਤਾਂ ਮੇਰੇ ਕੋਲ ਹੈ, ਤੁਸੀਂ ਇੱਥੇ ਹੀ ਬੈਠ ਕੇ ਛਕ ਲਓ ਤੇ ਫਿਰ ਗੁਰੂ ਘਰ ਜਾਇਓ। ਉਹ ਚੋਰ ਉੱਥੇ ਹੀ ਬੈਠ ਕੇ ਭੋਜਨ ਛਕਣ ਲੱਗੇ। ਉਹਨਾਂ ਨੂੰ ਇੰਜ ਲੱਗਾ ਕਿ ਇਸ ਆਦਮੀ ਨੂੰ ਸਾਡੇ ਬਾਰੇ ਪਤਾ ਲੱਗ ਗਿਆ ਹੈ, ਇਸ ਲਈ ਉਹਨਾਂ ਨੇ ਰਾਏ ਕੀਤੀ ਕਿ ਇਸ ਨੂੰ ਮਾਰ ਦਿੱਤਾ ਜਾਵੇ। ਪਰ ਵਿੱਚੋਂ ਇੱਕ ਨੇ ਕਿਹਾ ਕਿ ਨਹੀਂ, ਮਾਰੋ ਨਾ, ਇਸ ਨੇ ਆਪਾਂ ਨੂੰ ਭੋਜਨ ਛਕਾਇਆ ਹੈ, ਇਸ ਲਈ ਆਪਾਂ ਬੰਨ੍ਹ ਦਿੰਦੇ ਹਾਂ। ਤਿੰਨਾਂ ਨੇ ਰਾਏ ਕੀਤੀ ਕਿ ਮਹਿੰਗਾ ਮੱਲ ਜੀ ਨੂੰ ਉੱਥੇ ਬੰਨ੍ਹ ਦਿੱਤਾ, ਇੱਕ ਟੋਏ ਵਿੱਚ ਲਮਕਾ ਦਿੱਤਾ ਤੇ ਆਪ ਗੁਰੂ ਘਰ ਆ ਗਏ। ਮਹਿੰਗਾ ਮੱਲ ਜੀ ਇੱਥੇ ਅਵਸਥਾ ਵਿੱਚ ਹੀ ਗੁਰੂ ਦਾ ਸਿਮਰਨ ਕਰਦੇ ਰਹੇ। ਇੱਧਰ ਜਦੋਂ ਕੀਰਤਨ ਹੋ ਰਿਹਾ ਸੀ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਉਹਨਾਂ ਤਿੰਨਾਂ ਹੀ ਚੋਰਾਂ ਨੂੰ ਆਵਾਜ਼ ਮਾਰੀ, ਜੋ ਤਿੰਨ ਜਾਣੇ ਪਿੱਛੇ ਬੈਠੇ ਨੇ, ਅੱਗੇ ਜਾਓ। ਅੱਗੇ ਆਉਣ ਤੇ ਉਹ ਆਖਣ ਲੱਗੇ ਕਿ ਅਸੀਂ ਪਿੱਛੇ ਬਹੁਤ ਆਨੰਦ ਵਿੱਚ ਹਾਂ, ਤੁਸੀਂ ਸਾਨੂੰ ਅੱਗੇ ਕਿਉਂ ਬੁਲਾ ਲਿਆ? ਤਾਂ ਗੁਰੂ ਪਾਤਸ਼ਾਹ ਜੀ ਜਾਣੀ ਜਾਣ ਸਨ, ਦਿਲਾਂ ਦੇ ਚਾਨਣ ਵਾਲੇ ਸਨ। ਕਹਿਣ ਲੱਗੇ, ਆਨੰਦ ਵਿੱਚ ਤਾਂ ਉਹ ਵੀ ਹੈ ਜਿਸ ਨੂੰ ਤੁਸੀਂ ਬੰਨ੍ਹ ਕੇ ਟੋਏ ਵਿੱਚ ਲਮਕਾ ਦਿੱਤਾ। ਤਾਂ ਉਹ ਤਿੰਨੇ ਜਾਣੇ ਹੈਰਾਨ ਹੋ ਗਏ ਕਿ ਇਹਨਾਂ ਨੂੰ ਇਹ ਸਭ ਕਿਵੇਂ ਪਤਾ। ਗੁਰੂ ਅਮਰਦਾਸ ਜੀ ਆਪ ਨਾਲ ਚੱਲ ਕੇ ਬਾਬਾ ਬੁੱਢਾ ਸਾਹਿਬ ਜੀ ਤੇ ਹੋਰ ਸੰਗਤਾਂ ਨੂੰ ਨਾਲ ਲੈ ਕੇ ਉਸ ਜਗ੍ਹਾ ਤੇ ਪਹੁੰਚੇ ਜਿੱਥੇ ਉਹਨਾਂ ਨੇ ਮਹਿੰਗਾ ਮੱਲ ਜੀ ਨੂੰ ਲਮਕਾਇਆ ਹੋਇਆ ਸੀ।
ਪਰ ਜਾਂਦਿਆਂ ਨੂੰ ਮਹਿੰਗਾ ਮੱਲ ਜੀ ਤਾਂ ਭਗਤੀ ਵਿੱਚ ਲੀਨ ਸਨ। ਉਹਨਾਂ ਦੀ ਸੁਰਤ ਗੁਰੂ ਨਾਲ ਜੁੜੀ ਹੋਈ ਸੀ। ਆਵਾਜ਼ ਮਾਰਨ ਤੇ ਵੀ ਉਹਨਾਂ ਨੇ ਆਵਾਜ਼ ਨਾ ਦਿੱਤੀ। ਗੁਰੂ ਅਮਰਦਾਸ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਕਿ ਇਹਨਾਂ ਦੇ ਕੰਨ ਵਿੱਚ ਸਤਿਨਾਮ ਕਹੋ। ਜਦੋਂ ਸਤਿਨਾਮ ਦਾ ਜਾਪ ਕੀਤਾ ਤਾਂ ਮਹਿੰਗਾ ਮੱਲ ਜੀ ਬੈਰਾਗ ਵਿੱਚ ਆ ਗਏ ਕਿ ਪਾਤਸ਼ਾਹ ਜੀ, ਤੁਸੀਂ ਕਿਉਂ ਚੱਲ ਕੇ ਆਏ ਹੋ? ਕਿਸੇ ਹੋਰ ਨੂੰ ਭੇਜ ਦੇਣਾ ਸੀ। ਮੈਨੂੰ ਲੈਣ ਵਾਸਤੇ ਤਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਬਚਨ ਕੀਤੇ, ਸਿੱਖਾ ਜਿਹੜੇ ਮੇਰੇ ਪਾਏ ਹੋਏ ਪਰਚਿਆਂ ਵਿੱਚੋਂ ਪਾਸ ਹੋ ਜਾਂਦੇ ਨੇ, ਫਿਰ ਉਹਨਾਂ ਕੋਲ ਮੈਂ ਚੱਲ ਕੇ ਜਾਂਦਾ ਹਾਂ। ਸਿੱਖਾਂ ਨੂੰ ਨਹੀਂ ਭੇਜਦਾ, ਉਹਨਾਂ ਦੀ ਫਿਰ ਮੈਂ ਆਪ ਪੈਜ ਰੱਖਦਾ ਹਾਂ। ਗੁਰੂ ਜੀ ਕਹਿੰਦੇ ਕਿ ਜਿਹੜੇ ਹੱਥਾਂ ਨਾਲ ਤੁਸੀਂ ਇਸ ਨੂੰ ਬੰਨ੍ਹਿਆ ਹੈ, ਉਹਨਾਂ ਹੱਥਾਂ ਨਾਲ ਖੋਲ੍ਹ ਕੇ ਇੱਥੋਂ ਕੱਢੋ। ਜਦੋਂ ਮਹਿੰਗਾ ਮੱਲ ਜੀ ਨੂੰ ਬਾਹਰ ਕੱਢਿਆ ਤਾਂ ਗੁਰੂ ਜੀ ਨੇ ਉਸ ਨੂੰ ਗਲ ਨਾਲ ਲਾਇਆ ਤੇ ਉਸ ਨੂੰ ਅਨੇਕਾਂ ਹੀ ਵਾਰ ਗੁਰੂ ਜੀ ਮਹਿੰਗਾ ਮੱਲ ਜੀ ਨੂੰ ਪੁੱਛਣ ਲੱਗੇ ਕਿ ਇਹਨਾਂ ਤੁਹਾਨੂੰ ਸਾਰੀ ਰਾਤ ਟੋਏ ਵਿੱਚ ਦੱਬ ਛੱਡਿਆ, ਦੱਸੋ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ? ਮਹਿੰਗਾ ਮੱਲ ਜੀ ਕਹਿੰਦੇ, ਤੁਸੀਂ ਸਾਡੇ ਗੁਰੂ ਜੀ ਹੋ ਤੇ ਅਸੀਂ ਤੁਹਾਡੇ ਸੇਵਕ, ਆਪ ਜੀ ਦਾ ਜੋ ਵੀ ਹੁਕਮ ਹੈ ਉਹ ਸਜ਼ਾ ਦਿਓ। ਦੂਜੀ ਵਾਰ ਗੁਰੂ ਜੀ ਨੇ ਫਿਰ ਪੁੱਛਿਆ ਕਿ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਵੇ, ਪਰ ਮਹਿੰਗਾ ਮੱਲ ਜੀ ਨੇ ਇਹੀ ਸ਼ਬਦ ਦੂਜੀ ਵਾਰ ਫਿਰ ਕਹੇ। ਤੀਜੀ ਵਾਰ ਗੁਰੂ ਅਮਰਦਾਸ ਜੀ ਨੇ ਫਿਰ ਪੁੱਛਿਆ ਤਾਂ ਮਹਿੰਗਾ ਮੱਲ ਜੀ ਕਹਿਣ ਲੱਗੇ, ਗੁਰੂ ਜੀ ਕਿਰਪਾ ਕਰੋ ਤੇ ਇਹਨਾਂ ਨੂੰ ਵੀ ਸਿੱਖੀ ਦੀ ਦਾਤ ਬਖਸ਼ ਦਿਓ। ਹੁਣ ਤਿੰਨੇ ਚੋਰ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਕੇ ਆਪਣੀ ਭੁੱਲ ਮੰਗਣ ਲੱਗੇ। ਸੰਗਤ ਜੀ, ਗੁਰੂ ਜੀ ਬਚਨ ਕਰਦੇ ਹਨ, ਜੇ ਆਪਾਂ ਵੀ ਆਪਣੇ ਅੰਦਰ ਝਾਤ ਮਾਰੀਏ ਕਿ ਅਸੀਂ ਕਿੰਨਾ ਕੁ ਗੁਰੂ ਦੀ ਯਾਦ ਵਿੱਚ ਬੈਠਦੇ ਹਾਂ, ਕਿੰਨਾ ਕੁ ਗੁਰੂ ਨੂੰ ਯਾਦ ਕਰਦੇ ਹਾਂ। ਸੰਗਤ ਜੀ, ਸੇਵਾ ਦੇ ਨਾਲ ਸਬਰ ਦੀ ਵੀ ਬੜੀ ਲੋੜ ਹੁੰਦੀ ਹੈ, ਇਸ ਲਈ ਹਮੇਸ਼ਾ ਗੁਰੂ ਨਾਲ ਜੁੜੇ ਰਹੋ। ਜ਼ਿੰਦਗੀ ਵਿੱਚ ਜ਼ਿਆਦਾ ਰੁਝੇਵਿਆਂ ਦੇ ਕਾਰਨ ਜੇਕਰ ਟਾਈਮ ਨਹੀਂ ਲੱਗਦਾ ਤਾਂ ਘੱਟੋ ਘੱਟ 10-15 ਮਿੰਟ ਜ਼ਰੂਰ ਕੱਢੋ। ਰਾਤ ਦੇ ਵੇਲੇ ਸੌਣ ਤੋਂ ਪਹਿਲਾਂ 10-15 ਮਿੰਟ ਬੈਠ ਕੇ ਪਰਮਾਤਮਾ ਨੂੰ ਜ਼ਰੂਰ ਯਾਦ ਕਰੋ, ਉਹਨਾਂ ਦੀਆਂ ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ ਤੇ ਹਰ ਰੋਜ਼ ਤੁਸੀਂ 2 ਵਾਰ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰਿਆ ਕਰੋ। ਸਵੇਰੇ ਉੱਠਦੇ ਹੀ 108 ਮਣਕੇ ਮਾਲਾ ਮੂਲ ਮੰਤਰ ਜੀ ਦਾ ਜਾਪ ਕਰੋ ਤੇ ਰਾਤ ਨੂੰ ਸੌਣ ਲੱਗਿਆਂ ਵੀ 10-15 ਮਿੰਟ ਮੂਲ ਮੰਤਰ ਜੀ ਦਾ ਜਾਪ ਕਰਕੇ ਸੌਂਇਆ ਕਰੋ। ਇਹ 2 ਵਾਰ ਤੁਹਾਡਾ ਕੀਤਾ ਹੋਇਆ ਜਾਪ ਤੁਹਾਡੀ ਝੋਲੀ ਦਾਤਾਂ ਦੇ ਨਾਲ ਭਰ ਦੇਵੇਗਾ। ਤੁਸੀਂ ਗੁਰੂ ਦੀਆਂ ਸਾਰੀਆਂ ਖੁਸ਼ੀਆਂ ਹਾਸਲ ਕਰ ਲਓਗੇ। ਇਸ ਤਰ੍ਹਾਂ ਤੁਸੀਂ ਗੁਰੂ ਦੇ ਨਾਲ ਜੁੜੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।